ਅੱਜ ਅਬੋਹਰ ਵਿਖੇ ਸੰਗਤਸਰ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਹਾਂ, ਜਿੱਥੇ ਅ, ਸਿੰਘਾਂ ਨੂੰ ਮਿਲਦੇ ਹਾਂ, ਜਿੱਥੇ ਅ, ਕੌਣ ਬਣੇਗਾ ਪਿਆਰੇ ਦਾ ਪਿਆਰਾ, ਜਿਹੜਾ ਨਿਆਰਾ ਸਿੱਖ ਵਿਰਸਾ, ਇਹਦੇ ਸੰਬੰਧੀ ਇੱਕ ਕੰਪੀਟੀਸ਼ਨ ਹੋਣ ਜਾ ਰਿਹਾ। ਆਓ ਉਹਦੇ ਬਾਰੇ ਜਾਣਕਾਰੀ ਲੈਂਦੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜਿਹੜਾ ਆਪਣਾ ਕੰਪੀਟੀਸ਼ਨ ਹੋ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਜੀ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਜਿਹੜਾ ਸਿੱਖ ਇਤਿਹਾਸ ਆ ਅੱਜ ਤੱਕ ਦਾ, ਇਹਦੇ ਵਿੱਚੋਂ ਸਵਾਲ ਕੀਤੇ ਜਾਣਗੇ। ਕੁਛ ਗੁਰਬਾਣੀ ਦੇ ਸਵਾਲ ਜਵਾਬ ਹੋਣਗੇ।
ਹਾਂਜੀ ਹਾਂਜੀ।
ਤੇ ਇਹਦਾ ਨਾਂ ਹੈਗਾ ਕੌਣ ਬਣੇਗਾ
ਪਿਆਰੇ ਦਾ ਹਾਂਜੀ।
ਪਿਆਰੇ ਦਾ ਪਿਆਰਾ। ਇਹ ਪੰਦਰਾਂ ਅਗਸਤ ਨੂੰ ਗੁਰਦੁਆਰਾ ਸੰਗਤਸਰ ਵਿਖੇ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਨੌਂ ਸਾਲ ਤੋਂ ਲੈ ਕੇ ਨੱਬੇ ਸਾਲ ਦਾ ਕੋਈ ਵੀ ਵਿਅਕਤੀ ਆਣ ਕੇ ਹਿੱਸਾ ਲੈ ਸਕਦਾ ਹੈ। ਇਹਦੇ ਵਿੱਚ ਨਾਮ ਰੱਖੇ ਗਏ ਨੇ, ਜਿਹੜੇ ਬੱਚੇ ਟੌਪ ਕਰਨਗੇ ਉਹਨਾਂ ਪੰਜਾਂ ਬੱਚਿਆਂ ਨੂੰ ਇੱਥੋਂ ਅੱਗੇ ਫਤਿਹਗੜ੍ਹ ਸਾਹਿਬ ਵਿਖੇ ਫਾਈਨਲ ਮੁਕਾਬਲਾ ਹੋਣਾ ਹੈ। ਜੋ ਵੱਡੇ ਨਾਮ ਨੇ ਇਹ ਉੱਥੇ ਦਿੱਤੇ ਜਾਣੇ ਨੇ, ਕਾਰ, ਬੁਲਟ ਮੋਟਰਸਾਈਕਲ ਅਤੇ ਕੁਝ ਇਨਾਮ ਇੱਥੇ ਵੀ ਦਿੱਤੇ ਜਾਣਗੇ ਛੋਟੇ ਲੈਵਲ ਦੇ। ਅਤੇ ਇਹ ਪੰਦਰਾਂ ਤਰੀਕ ਨੂੰ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਸਿੱਖ ਸੰਗਤਾਂ ਦੇ ਸਹਿਯੋਗ ਸਹਿਯੋਗ ਦੇ ਨਾਲ, ਅਤੇ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪ੍ਰੇਰ ਕੇ ਇਹਦੇ ਵਿੱਚ ਭੇਜਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਰਜਿਸਟ੍ਰੇਸ਼ਨ ਕਰਵਾ ਰਹੇ ਹੋ ਤੁਸੀਂ, ਇਹ ਇਹ ਕਿੰਨੇ ਦਿਨ ਚੱਲੂਗੀ?
ਰਜਿਸਟ੍ਰੇਸ਼ਨ ਅੱਜ ਤੇ ਕੱਲ੍ਹ ਦਿਨ।
ਕੀ ਸਮਾਂ ਸਮਾਂ ਕੀ ਰਹੇਗਾ?
ਪੰਜਾਹ ਰੁਪਈਏ ਐਂਟਰੀ ਫੀਸ ਆ, ਜਿਹਦੇ ਨਾਲ ਆ ਸਿਲੇਬਸ ਦਿੱਤਾ ਜਾਵੇਗਾ। ਇਸੇ ਸਿਲੇਬਸ ਦੇ ਵਿੱਚੋਂ ਹੀ ਜੋ ਵੀ ਸਵਾਲ ਜਵਾਬ ਉੱਤਰ ਇਹਦੇ ਵਿੱਚੋਂ ਹੀ ਦਿੱਤੇ ਜਾਣਗੇ, ਇਹ ਤੋਂ ਬਾਹਰ ਨਹੀਂ ਹੋਵੇਗਾ।
ਹਾਂਜੀ, ਮੈਂ ਬਾਬਾ ਜੀ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ, ਉਸ ਇੱਕ ਬੁੱਕ ਹੈ ਜੋ ਸਿਲੇਬਸ ਜਿਸ ਦਾ ਹੈ, ਜਿਸ ਦੇ ਵਿੱਚੋਂ ਹੀ ਪੇਪਰ ਲਿਆ ਜਾਵੇਗਾ। ਰਜਿਸਟ੍ਰੇਸ਼ਨ ਪਲੱਸ ਉਹਨਾਂ ਬੱਚਿਆਂ ਨੂੰ ਇਹ ਬੁੱਕ ਦਿੱਤੀ ਜਾਊਗੀ, ਜਿਹਦੇ ਵਿੱਚ ਤਿਆਰੀ ਕਰਕੇ ਪੰਦਰਾਂ ਅਗਸਤ ਨੂੰ ਇਹ ਪੇਪਰ ਦੇ ਸਕਦੇ ਨੇ ਅਤੇ ਲੱਖਾਂ ਰੁਪਏ ਦੇ ਇਨਾਮ ਪ੍ਰਾਪਤ ਕਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।